ਹੁਣ ਬਾਹਰ ਆ ਗਏ ਨੇ, ਤੁਹਾਨੂੰ ਲੱਗਦਾ ਕਿ ਉਹੀ ਮੁੱਛਾਂ ਨੂੰ ਤਾਅ ਦਿੰਦੇ ਹੋਏ ਨਜ਼ਰ ਆਉਣਗੇ?
ਉਹ ਤਾਈਓ ਤਾਂ ਡਰ ਆ, ਤਾਈਓ ਤਾਂ ਹਨੇਰਾ ਕਰਦੇ ਆ ਵੀ ਹਨੇਰੇ ਨਿਕਲਦੇ ਮੁੱਛਾਂ ਨੂੰ ਤਾਅ ਨਾ ਦੇਣ। ਉਹ ਜੱਟ ਦੀ ਮੁੱਛ ਖੜੀ ਆ ਤੇ ਖੜੀ ਰਹਿਣੀ ਆ। ਕਦੀ ਆਖ ਦਿੰਦੇ ਜੀ ਇਹ ਡਰੱਗ ਸਮਗਲਰ ਆ, ਕਦੀ ਕੁਛ ਆਖ ਦਿੰਦੇ ਆ, ਲੇਕਿਨ ਮਾਨਯੋਗ ਅਦਾਲਤ ਨੇ ਨਿਆਂ ਕੀਤਾ ਵਾ, ਨਿਕਲਿਆ ਕੱਖ ਵੀ ਨਹੀਂ ਹੈ ਜੀ ਇਹਦੇ ਵਿੱਚੋਂ।
ਪੰਜਾਬ ਦੇ ਮੁੱਖ ਮੰਤਰੀ ਹਮੇਸ਼ਾ ਕਹਿੰਦੇ ਨਜ਼ਰ ਆਏ ਨੇ ਕਿ ਬੜੇ ਪੁਖਤਾ ਸਬੂਤ ਨੇ ਸਾਡੇ ਕੋਲ, ਹੁਣ ਲੰਮਾ ਚਿਰ ਅੰਦਰ ਨੇ, ਬੜੀਆਂ ਉਹਨਾਂ ਦੇ ਬਿਆਨ ਇਸ ਤਰ੍ਹਾਂ ਨਜ਼ਰ ਆਏ ਸਨ।
ਪੰਜਾਬ ਦਾ ਮੁੱਖ ਮੰਤਰੀ ਬਣਿਆ ਭਾਂਡਿਆ ਜੀ, ਉਹ ਆਪ ਮੁੱਖ ਮੰਤਰੀ ਤੇ ਹੈ ਨਹੀਂ, ਉਹ ਨਾਂ ਦਾ ਹੀ ਮੁੱਖ ਮੰਤਰੀ ਹੈ। ਮੁੱਖ ਮੰਤਰੀ ਦੇ ਉੱਤੇ ਕੇਜਰੀਵਾਲ ਹੋਣੀ ਆ। ਇਹ ਤਾਂ ਵਿਚਾਰਾ ਇੱਕ ਸਾਡੇ ਵਰਗਾ ਹੀ ਆ, ਜੋ ਇਹਨੂੰ ਲਿਖ ਕੇ ਉੱਤੋਂ ਸਕ੍ਰਿਪਟ ਭੇਜ ਦਿੰਦੇ, ਇਹ ਪੜ੍ਹ ਕੇ ਸੁਣਾ ਦਿੰਦਾ ਜਾਂ ਸਵੇਰੇ ਅਖਬਾਰਾਂ 'ਚ ਬਿਆਨ ਲਾ ਦਿੰਦਾ।
ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ 'ਚ ਬਿਕਰਮ ਸਿੰਘ ਮਜੀਠੀਆ ਨੂੰ ਰਾਹਤ ਮਿਲਦੀ ਹੋਈ ਨਜ਼ਰ ਆ ਰਹੀ ਹੈ। ਸੁਪਰੀਮ ਕੋਰਟ ਵੱਲੋਂ ਅੱਜ ਬਿਕਰਮ ਸਿੰਘ ਮਜੀਠੀਆ ਨੂੰ ਜ਼ਮਾਨਤ ਜਿਹੜੀ ਹੈ ਉਹ ਦਿੱਤੀ ਗਈ, ਜਿਸ ਤੋਂ ਬਾਅਦ ਉਹਨਾਂ ਦੇ ਘਰ ਦੇ ਵਿੱਚ ਉਹਨਾਂ ਦੇ ਵਰਕਰਾਂ ਦਾ ਜਿਹੜਾ ਹੈ ਉਹ ਤਾਂਤਾ ਲੱਗਣਾ ਜਿਹੜਾ ਹੈ ਉਹ ਸ਼ੁਰੂ ਹੋ ਚੁੱਕਾ ਹੈ। ਤੁਸੀਂ ਦੇਖ ਸਕਦੇ ਹੋ ਕਿ ਵਰਕਰ ਜਿਹੜੇ ਨੇ ਉਹ ਲੱਡੂ ਵੰਡ ਕੇ ਜਿਹੜਾ ਹੈ ਉਹ ਜ਼ਰੂਰ ਖੁਸ਼ੀ ਮਨਾ ਰਹੇ ਨੇ। ਗੱਲਬਾਤ ਵੀ ਉਹਨਾਂ ਨਾਲ ਕਰਾਂਗੇ ਕਿਉਂਕਿ ਲੰਮੇ ਚਿਰ ਬਾਅਦ ਬਿਕਰਮ ਸਿੰਘ ਮਜੀਠੀਆ ਜਿਹੜੇ ਨੇ ਉਹ ਬਾਹਰ ਆ ਰਹੇ ਨੇ। ਉਸ ਤੋਂ ਬਾਅਦ ਲਗਾਤਾਰ ਹੀ ਸਾਰਿਆਂ ਦੀ ਨਜ਼ਰਾਂ ਜਿਹੜੀਆਂ ਸਨ ਬਿਕਰਮ ਸਿੰਘ ਮਜੀਠੀਆ ਤੇ ਸਨ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿ ਖਾਲਸਾ, ਵਾਹਿ ਫਤਿਹ ਜੀ।
ਕੀ ਕਹਿਣਾ ਚਾਹੋਗੇ ਬਿਕਰਮ ਸਿੰਘ ਮਜੀਠੀਆ ਨੂੰ ਜੋ ਸੁਪਰੀਮ ਕੋਰਟ ਵੱਲੋਂ ਰਾਹਤ ਮਿਲੀ ਹੈ, ਕੀ ਕਹਿਣਾ ਚਾਹੋਗੇ ਸਭ?
ਸਭ ਤੋਂ ਪਹਿਲਾਂ ਤਾਂ ਅਸੀਂ ਗੁਰੂ ਰਾਮਦਾਸ ਜੀ ਦਾ ਧੰਨਵਾਦ ਕਰਦੇ ਹਾਂ। ਉਸ ਤੋਂ ਬਾਅਦ ਹਿੰਦੁਸਤਾਨ ਦੀ ਜੋ ਅਦਾਲਤ ਹੈ ਸੁਪਰੀਮ ਕੋਰਟ, ਉਹਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਨਿਆਂ ਕੀਤਾ ਜੀ। ਅਸੀਂ ਕੋਰਟ ਦਾ ਵੀ ਧੰਨਵਾਦ ਕਰਦੇ ਹਾਂ ਔਰ ਸਰਦਾਰ ਬਿਕਰਮਜੀਤ ਸਿੰਘ ਜੀ ਮਜੀਠੀਆ ਜੋ 7 ਮਹੀਨਿਆਂ ਬਾਅਦ ਰਿਹਾਅ ਹੋ ਕੇ ਆ ਰਹੇ ਨੇ, ਉਹਨਾਂ ਦੀ ਆਉਣ ਦੀ ਖੁਸ਼ੀ ਦੇ ਵਿੱਚ ਬਹੁਤ ਹੀ ਅਸੀਂ ਖੁਸ਼ ਹਾਂ। ਪੂਰਾ ਅਕਾਲੀ ਦਲ ਦਾ ਵਰਕਰ ਖੁਸ਼ ਆ। ਪੂਰੇ ਥਾਂ ਥਾਂ ਲੱਡੂ ਵੰਡੇ ਜਾ ਰਹੇ ਆ, ਭੰਗੜੇ ਪਾਏ ਜਾ ਰਹੇ ਨੇ, ਆਤਿਸ਼ਬਾਜ਼ੀ ਕੀਤੀ ਜਾ ਰਹੀ ਆ ਔਰ ਸਰਦਾਰ ਬਿਕਰਮ ਸਿੰਘ ਮਜੀਠੀਆ ਸਾਹਿਬ ਦਾ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਆ ਕਿ ਉਹ ਕਿਸ ਵੇਲੇ ਆਣ ਕੇ ਆਪਣੀ ਝਲਕ ਦਿਖਾਉਣ।
ਇਹ ਉਹੀ ਘਰ ਹੈ ਜੀ ਜਿੱਥੋਂ ਗ੍ਰਿਫਤਾਰ ਕੀਤਾ ਗਿਆ ਸੀ ਵਿਜੀਲੈਂਸ ਵੱਲੋਂ। ਬੜੇ ਲੰਮੇ ਚਿਰ ਹੋ ਗਿਆ ਜੀ, ਕਈ ਵਰਕਰ ਇੱਥੇ ਆਉਂਦੇ ਵੀ ਹੋਣਗੇ, ਉਹਨਾਂ ਨੂੰ ਨਹੀਂ ਮਿਲੇ ਹੋਣਗੇ ਕਿਉਂਕਿ ਜੇਲ੍ਹ 'ਚ ਸੀਗੇ। ਨਮੋਸ਼ੀ ਨਜ਼ਰ ਆਉਂਦੀ ਸੀਗੀ ਕਿਉਂਕਿ ਉਹਨਾਂ ਦੇ ਹੀ ਸਾਥੀ ਜਿਹੜੇ ਮਜੀਠੇ ਹਲਕੇ ਦੇ ਵਿੱਚ ਉਹਨਾਂ ਦੂਜੇ ਦਾਅਵੇ ਠੋਕਦੇ ਹੋਏ ਨਜ਼ਰ ਆਉਂਦੇ।
ਵੇਖੋ ਜੀ, ਮੌਕਾ ਮਿਲ ਜਾਂਦਾ ਵਾ। ਇਹ ਰਾਜਨੀਤੀ ਹੈ ਹੀ ਇਹੋ ਜਿਹੀ ਚੀਜ਼ ਆ, ਉਹ ਹਰ ਕੋਈ ਮੌਕਾ ਲੱਭਦਾ ਵਾ। ਹੁਣ ਉਹ ਅਗਲੇ ਸੋਚਦੇ ਹੋਣਗੇ ਕਿ ਹੋ ਸਕਦਾ ਹੈ 27 ਚ ਆਉਣਾ ਕਿ 28 ਚ ਬਾਹਰ ਨਿਕਲਣਾ, ਕਿਉਂਕਿ ਬਹੁਤ ਵੱਡੀਆਂ ਕਿਆਸਰਾਈਆਂ ਲਾਈਆਂ ਜਾ ਸਕਦੀਆਂ ਸੀ। ਸਰਕਾਰ ਵੀ ਇਹੋ ਚਾਹੁੰਦੀ ਵੀ ਇਹ 27 ਤੋਂ ਬਾਅਦ ਹੀ ਨਿਕਲੇ। ਇਹ ਕਰਕੇ ਦਾਅਵੇਦਾਰੀ ਤਾਂ ਤੁਹਾਨੂੰ ਪਤਾ ਜੀ ਕੋਈ ਨਾ ਕੋਈ ਤੇ ਹਲਕਾ ਮੱਲਣ ਨੂੰ ਫਿਰਦਾ ਹੀ ਹੈ।
ਪੰਜਾਬ ਦੇ ਮੁੱਖ ਮੰਤਰੀ ਹਮੇਸ਼ਾ ਕਹਿੰਦੇ ਨਜ਼ਰ ਆਏ ਨੇ ਕਿ ਬੜੇ ਪੁਖਤਾ ਸਬੂਤ ਨੇ ਸਾਡੇ ਕੋਲ, ਹੁਣ ਲੰਮਾ ਚਿਰ ਅੰਦਰ ਨੇ, ਬੜੀਆਂ ਉਹਨਾਂ ਦੇ ਬਿਆਨ ਇਸ ਤਰ੍ਹਾਂ ਨਜ਼ਰ ਆਏ ਸਨ। ਕੀ ਕਾਰਨ ਲੱਗਦਾ ਕਿ ਉਹਨਾਂ ਕੋਲ ਹੈਗੇ ਨਹੀਂ ਸਨ ਜਾਂ ਉਸ ਤਰ੍ਹਾਂ ਹੀ ਬਿਆਨਬਾਜ਼ੀਆਂ ਦਿੰਦੇ ਰਹੇ ਨੇ ਉਸ ਜਗ੍ਹਾ ਤੇ?
ਪੰਜਾਬ ਦਾ ਮੁੱਖ ਮੰਤਰੀ ਬਣਿਆ ਪਾਂਡਿਆ ਜੀ, ਉਹ ਆਪ ਮੁੱਖ ਮੰਤਰੀ ਤੇ ਹੈ ਨਹੀਂ, ਉਹ ਨਾਂ ਦਾ ਮੁੱਖ ਮੰਤਰੀ ਹੈ। ਮੁੱਖ ਮੰਤਰੀ ਦੇ ਉੱਤੇ ਕੇਜਰੀਵਾਲ ਹੋਣੀ ਆ ਜਾਂ ਸਿਸੋਦੀਆ ਸਾਹਿਬ ਹੋਣੀ ਆ। ਇਹ ਤਾਂ ਵਿਚਾਰਾ ਇੱਕ ਸਾਡੇ ਵਰਗਾ ਹੀ ਆ, ਜੋ ਇਹਨੂੰ ਲਿਖ ਕੇ ਉੱਤੋਂ ਸਕ੍ਰਿਪਟ ਭੇਜ ਦਿੰਦੇ, ਇਹ ਪੜ੍ਹ ਕੇ ਸੁਣਾ ਦਿੰਦਾ ਜਾਂ ਸਵੇਰੇ ਅਖਬਾਰਾਂ 'ਚ ਬਿਆਨ ਲਾ ਦਿੰਦਾ।
ਹੁਣ ਬਾਹਰ ਆ ਗਏ ਨੇ, ਤੁਹਾਨੂੰ ਲੱਗਦਾ ਕਿ ਉਹੀ ਮੁੱਛਾਂ ਨੂੰ ਤਾਅ ਦਿੰਦੇ ਹੋਏ ਨਜ਼ਰ ਆਉਣਗੇ?
ਉਹ ਤਾਈਓ ਤਾਂ ਡਰ ਆ, ਤਾਈਓ ਤਾਂ ਹਨੇਰਾ ਕਰਦੇ ਆ ਵੀ ਹਨੇਰੇ ਨਿਕਲਦੇ ਮੁੱਛਾਂ ਨੂੰ ਤਾਅ ਨਾ ਦੇਣ। ਉਹ ਜੱਟ ਦੀ ਮੁੱਛ ਖੜੀ ਆ ਤੇ ਖੜੀ ਰਹਿਣੀ ਆ।
ਜਦੋਂ ਇੱਥੋਂ ਵੀ ਗ੍ਰਿਫਤਾਰ ਕੀਤਾ ਗਿਆ, ਉਸ ਵੇਲੇ ਵੀ ਉਹਨਾਂ ਨੇ ਮੁੱਛਾਂ ਨੂੰ ਪੂਰੀ ਤਾਅ ਦਿੱਤੀ ਸੀ। ਕਿ ਲੱਗਦਾ ਕਿ ਉਹ ਡਰ ਸੀਗਾ ਭਗਵੰਤ ਮਾਨ ਦੇ ਮਨ ਦੇ ਵਿੱਚ?
ਵੇਖੋ ਜੀ, ਜਿਹੜਾ ਸੱਚਾ ਬੰਦਾ ਉਹ ਮੁੱਛਾਂ ਨੂੰ ਤਾਅ ਦਿੰਦਾ, ਝੂਠਾ ਬੰਦਾ ਤਾਂ ਵੇਖੋ ਉਹਨੇ ਆਪਣੀ ਮੂੰਹ ਲੁਕਾਉਣਾ ਹੁੰਦਾ, ਜਾਨ ਲੁਕਾਉਣੀ ਹੁੰਦੀ ਆ। ਤੁਸੀਂ ਸੋਚਦੇ ਹੋ ਵੀ ਜਿਹਨੂੰ ਗ੍ਰਿਫਤਾਰ ਕਰਦੇ ਤਾਂ ਮੂੰਹ ਤੇ ਕੱਪੜਾ ਪਾ ਦਿੰਦੇ ਆ, ਲੇਕਿਨ ਪਰ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਜਿਹਨੇ ਆਪਣੀ ਮੁੱਛ ਨੂੰ ਤਾਅ ਦਿੰਦਾ ਗਏ ਆ ਵੀ ਕਰੋ ਮੈਨੂੰ ਗ੍ਰਿਫਤਾਰ, ਮੈਂ ਸੱਚਾ ਵਾਂ। ਹਾਂਜੀ।
ਕੀ ਲੱਗਦਾ ਕਿ ਮਾਨਹਾਨੀ ਦਾ ਕੇਸ ਵੀ ਕੀਤਾ ਜਾ ਸਕਦਾ, ਜਿਸ ਤਰ੍ਹਾਂ ਉਹਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼?
ਵੇਖੋ ਜੀ, ਏਡੀ ਤਗੜੀ ਹਸਤੀ ਆ, ਉਹਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਆ। ਬਾਕੀ ਭਗਵੰਤ ਮਾਨ ਨੂੰ ਤਾਂ ਨੌਲੇਜ ਹੀ ਕੋਈ ਨਹੀਂ ਆ, ਜੋ ਦਿੱਲੀ ਵਾਲੇ ਕਰੀ ਜਾਂਦੇ ਆ ਉਹ ਕਰਾਈ ਤੋਂ ਕਰਾਈ ਜਾਂਦੇ ਆ।
ਇਹ ਵੀ ਲੱਗਦਾ ਕਿ ਗੁੱਸਾ ਤੇ ਨਹੀਂ ਕੇਜਰੀਵਾਲ ਕੋਲੋਂ ਮਾਫੀ ਮੰਗਵਾਈ ਸੀ, ਇਸ ਚੀਜ਼ ਦਾ ਰੋਸ ਤੇ ਨਹੀਂ ਲੱਗਦਾ?
ਵੇਖੋ ਜੀ, ਜੇ ਨਸ਼ੇ ਦਾ ਸਮਗਲਰ ਤੇ ਕੇਜਰੀਵਾਲ ਨੇ ਕੋਈ ਮਾਫੀ ਮੰਗੀ? ਜੇ ਕੇਜਰੀਵਾਲ ਨੇ ਮਾਫੀ ਮੰਗੀ ਹੈ ਤਾਂ ਉਹ ਗੁੱਸਾ ਕੱਢਣ ਦਾ ਮਾਰਾ ਇਹਨੂੰ ਅੰਦਰ ਦੇਤਾ। ਤੁਸੀਂ ਵੇਖੋ ਜਦੋਂ ਕੋਰਟ 'ਚ ਪੇਸ਼ੀ ਚਾਨਣੀਆਂ ਲਾ ਜਾਂਦੇ ਵੀ ਮੁੱਛਾਂ ਨਾ ਫੇਰ ਵਿਖਾਵੇ। ਮੁੱਛ ਤੇ ਜੱਟ ਦੀ ਖੜੀ ਆ ਤੇ ਖੜੀ ਰਹੂਗੀ।
ਤੁਸੀਂ ਕੀ ਕਹਿਣਾ ਚਾਹੋਗੇ ਕਿ ਤੁਸੀਂ ਇੱਕ ਨੌਜਵਾਨ ਵੀ ਹੋ, ਭਾਜੀ, ਤੁਸੀਂ ਕੀ ਕਹਿਣਾ ਚਾਹੋਗੇ ਕਿ ਲਗਾਤਾਰ ਹੀ ਤੁਹਾਨੂੰ ਬਿਕਰਮ ਸਿੰਘ ਮਜੀਠੀਆ ਨੂੰ ਮਿਲੇ ਹੋਗੇ ਕਦੀ, ਕਿਸ ਤਰ੍ਹਾਂ?
ਬਹੁਤ ਵਾਰੀ ਮਿਲਿਆ ਜੀ, ਬੜੀ ਖੁਸ਼ੀ ਹੋਈ ਆ। ਉਹਨਾਂ ਦੇ ਪਰਿਵਾਰ ਨੂੰ, ਮਾਤਾ ਜੀ ਨੂੰ ਵਧਾਈਆਂ ਹੋਣ ਸਾਡੇ ਵੱਲੋਂ, ਉਹਨਾਂ ਦੇ ਪਰਿਵਾਰ ਨੂੰ, ਉਹਨਾਂ ਦੇ ਬੱਚਿਆਂ ਨੂੰ ਵੀ ਵਧਾਈਆਂ ਹੋਣ। ਖੁਸ਼ੀ ਖੁਸ਼ੀ ਮੌਕਾ ਆ। ਕੋਈ
ਲੱਗਦਾ ਕਿ ਉਹ ਹਲਕੇ ਹਲਕੇ 'ਚ ਵਿਚਰਨਗੇ?
ਉੱਤੇ ਜਾਲੀ, ਹਾਂ, ਹਰ ਹਲਕੇ ਦੇ ਵਿੱਚ ਜਾਣਗੇ ਜੀ, ਹਰ ਇੱਕ ਹਲਕੇ ਦੇ ਜਾਣਗੇ। ਮਜੀਠੀਆ ਸਾਹਿਬ ਦੀ ਜੈ ਜੈਕਾਰ ਹੋਊਗੀ।
ਤੇ ਅੱਜ ਇੱਥੇ ਕਿੱਦਾਂ ਸੈਲੀਬ੍ਰੇਟ ਕੀਤਾ?
ਅੱਜ ਅਸੀਂ ਬੜੀ ਖੁਸ਼ੀ ਮਨਾਈ ਕੱਲ੍ਹ ਦੀ, ਤੇ ਸਾਰੇ ਮਤਲਬ ਆ ਰਹੇ ਨੇ ਹਲਕੇ ਦੇ, ਉਹਨਾਂ ਦੇ ਘਰ ਖੁਸ਼ੀਆਂ ਦਾ ਲਹਿਰ ਹਰ ਪਰਿਵਾਰ ਨੂੰ, ਹਰ ਵਰਕਰ ਨੂੰ ਆ। ਕੋਈ ਇਹੋ ਜਿਹੀ ਕੋਈ ਗੱਲ ਨਹੀਂ।
ਅਕਸਰ ਹੀ ਨੌਜਵਾਨ ਜਿਹੜੇ ਨੇ ਉਹ ਬਿਕਰਮ ਸਿੰਘ ਮਜੀਠੀਆ ਦੇ ਮਗਰ ਬਹੁਤ ਨਜ਼ਰ ਆਉਂਦੇ ਨੇ। ਤੁਸੀਂ ਇੱਕ ਨੌਜਵਾਨ ਹੋ, ਕੀ ਕਹਿਣਾ ਚਾਹੋਗੇ?
ਮੈਂ ਕਹਿੰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਬਹੁਤ ਬਹੁਤ ਧੰਨਵਾਦ ਗੁਰੂ ਰਾਮਦਾਸ ਜੀ ਦਾ, ਜਿਨ੍ਹਾਂ ਨੇ ਮਿਹਰ ਕਰਕੇ ਗੁਰੂ ਸਰਦਾਰ ਬਿਕਰਮ ਸਿੰਘ ਮਜੀਠੀਆ ਸਾਹਿਬ ਨੂੰ ਸੁਪਰੀਮ ਕੋਰਟ ਤੋਂ ਰਿਹਾਈ ਦਵਾਈ ਹੈ। ਧੰਨਵਾਦ ਸੁਪਰੀਮ ਕੋਰਟ ਦਾ, ਮਾਨਯੋਗ ਅਦਾਲਤ, ਹਿੰਦੁਸਤਾਨ ਦੀ ਸਭ ਤੋਂ ਵੱਡੀ ਅਦਾਲਤ ਨੇ ਜ਼ਮਾਨਤ ਦਿੱਤੀ ਆ।
ਕਿਹੜੀ ਚੀਜ਼ ਬਿਕਰਮ ਸਿੰਘ ਮਜੀਠੀਆ ਤੁਹਾਨੂੰ ਪਸੰਦ ਆ ਕਿ ਜਿਹੜਾ ਲੱਗਦਾ ਕਿ
ਜਿਹੜਾ ਮੁੱਛਾਂ ਨੂੰ ਤਾਂ ਇੰਜ ਕਰਕੇ ਦਿੰਦੇ ਆ?
ਉਹ ਜੱਟ ਜਿਹਦੇ ਮਗਰ ਜਿੱਥੇ ਅੜ ਗਿਆ, ਜਿਹਦੇ ਮਗਰ ਖੜ ਗਿਆ, ਬਸ ਸਮਝ ਲਓ ਚੜ੍ਹਦੀ ਕਲਾ ਜੀ।
ਉਹ ਗਰੀਬਾਂ ਦੇ ਮਸੀਹਾ ਨੇ, ਗਰੀਬਾਂ ਦੇ ਮਗਰ ਖਲੋਂਦੇ ਨੇ, ਹਿੱਕ ਤਾਣ ਕੇ ਖਲੋਂਦੇ ਨੇ। ਜਿੱਥੇ ਅੜ ਜਾਂਦੇ ਨੇ ਨਾ, ਮੇਰਾ ਐਂ ਪੂਰੇ ਕੋਈ ਹਿਲਾ ਨਹੀਂ ਸਕਦਾ।
ਕਹਿੰਦੇ ਕਿ ਹੁਣੇ ਬਾਹਰ ਨਿਕਲੇ ਨਾ ਫਿਰ ਮੁੱਛਾਂ ਨੂੰ ਤਾਅ
ਮੈਂ ਨਾ ਵੇਖੋ ਜੀ, ਪਹਿਲਾਂ ਆਉਂਦੇ ਉਹਨਾਂ ਨੇ ਮੁੱਛਾਂ ਨੂੰ ਤੇ ਤਾਂ ਹੀ ਦੇਣਾ ਜੀ। ਜਦੋਂ ਵੀ ਆਏ ਉਦੋਂ ਪਹਿਲਾਂ ਸਭ ਤੋਂ ਪਹਿਲਾਂ ਮੁੱਛ ਹੀ, ਜਿਹਦੀ ਮੁੱਛ ਨਹੀਂ ਉਹਦਾ ਕੁਛ ਨਹੀਂ।
ਸ਼੍ਰੋਮਣੀ ਅਕਾਲੀ ਦਲ।
ਇਹ ਕਰਕੇ ਵੀ ਦਿਲਾਂ ਨੌਜਵਾਨ ਦੇ ਦਿਲਾਂ ਦੀ ਧੜਕਣ ਆ ਸਰਦਾਰ ਬਿਕਰਮ ਸਿੰਘ ਮਜੀਠੀਆ ਬਹੁਤ ਹੀ ਹਰਮਨ ਪਿਆਰੇ ਨੇਤਾ ਨੇ, ਬਹੁਤ
ਵਧੀਆ।
ਭਾਊ ਜੀ, ਆਹ ਦੇਖੋ ਜੀ, ਆਪਾਂ ਲੈਬ ਆਉਂਦੇ ਆ, ਭਾਊ ਜੀ ਆ ਗਏ ਬਾਹਰ। ਆਉਂਦਾ ਭਾਊ ਨੇ ਸਭ ਤੋਂ ਪਹਿਲਾਂ ਮੁੱਛਾਂ ਨੂੰ ਤਾ ਦਿੱਤਾ। ਇਹ ਜੱਟ ਦੀ ਮੁੱਛ ਖੜੀ ਆ ਤਾਂ ਖੜੀ ਰਹੂਗੀ ਇਹ।
ਲੱਗਦਾ ਕਿਸੇ ਦਾ ਚੀਜ਼ ਦਾ ਡਰ ਭੈ ਨਹੀਂ, ਕਿਉਂਕਿ ਲਗਾਤਾਰ ਹੀ ਜਦੋਂ ਵੀ ਜਿਹੜੇ ਵੀ ਮਿਲ ਕੇ ਬਾਹਰ ਨਿਕਲੇ ਨੇ, ਉਹ ਕਹਿੰਦੇ ਰਹੇ ਨੇ ਕਿ ਬਿਕਰਮ ਸਿੰਘ ਮਜੀਠੀਆ ਇੱਕ ਗੱਲ ਕਹੇ, ਚੜ੍ਹਦੀ ਕਲਾ ਜਾਂ ਮੈਂ।
ਵੇਖੋ ਜੀ, ਉਹ ਰੱਬ ਦਾ ਨਾਮ ਜਪਣ ਵਾਲੇ ਆ, ਉਹ ਚੜ੍ਹਦੀ ਕਲਾ ਚ ਆ, ਚੜ੍ਹਦੀ ਕਲਾ ਡਰਦੇ ਉਹ ਜਿਹਨੇ ਕੋਈ ਗੁਨਾਹ ਕੀਤਾ, ਤੇ ਜੇ ਆਪਾਂ ਝੂਠਾ ਕਿਸੇ ਨੂੰ ਫੜ ਕੇ ਅੰਦਰ ਦੇਵਾਂਗੇ, ਉਹਨੂੰ ਡਰ ਕਾਹਦਾ ਜੀ?
ਬਿਲਕੁਲ।
ਸੱਚਾਈ ਦੀ ਤਾਂ ਆਖਰ ਜਿੱਤ ਆ।
ਬਿਲਕੁਲ, ਸੱਚਾਈ ਦੀ ਜਿਹੜੀ ਆ ਜਿੱਤ ਜਿਹੜੀ ਆ ਉਹ ਜੋ ਵਰਕਰਸ ਦਾ ਕਹਿਣਾ ਹੈ ਕਿ ਉਹ ਜ਼ਰੂਰ ਹੁੰਦੀ ਹੈ, ਲੇਕਿਨ ਕਿਤੇ ਨਾ ਕਿਤੇ ਬਿਕਰਮ ਸਿੰਘ ਮਜੀਠੀਆ ਨੂੰ ਇਸੇ ਘਰ ਦੇ ਵਿੱਚੋਂ ਵਿਜੀਲੈਂਸ ਵੱਲੋਂ ਜਿਹੜਾ ਸੀਗਾ ਗ੍ਰਿਫਤਾਰ ਕੀਤਾ ਗਿਆ ਸੀ। ਉਸ ਵੇਲੇ ਵੀ ਬਿਕਰਮ ਸਿੰਘ ਮਜੀਠੀਆ ਜਿਹੜੇ ਨੇ ਉਹ ਮੁੱਛਾਂ ਨੂੰ ਤਾ ਦਿੰਦੇ ਹੋਏ ਨਜ਼ਰ ਆਏ ਸਨ, ਔਰ ਜਦੋਂ ਹੁਣ ਸੁਪਰੀਮ ਕੋਰਟ ਵੱਲੋਂ ਬਿਕਰਮ ਸਿੰਘ ਮਜੀਠੀਆ ਨੂੰ ਬੇਲ ਦਿੱਤੀ ਗਈ ਹੈ, ਉਸ ਤੋਂ ਬਾਅਦ ਹੁਣ ਅੱਜ ਇੱਕ ਵਾਰ ਫਿਰ ਤੋਂ ਬਿਕਰਮ ਸਿੰਘ ਮਜੀਠੀਆ ਮੁੱਛਾਂ ਨੂੰ ਤਾ ਦਿੰਦੇ ਹੋਏ ਨਜ਼ਰ ਆਉਂਦੇ ਨੇ। ਔਰ ਜੋ ਲਗਾਤਾਰ ਹੀ ਪੰਜਾਬ ਦੇ ਮੁੱਖ ਮੰਤਰੀ ਨੇ, ਉਹ ਹਮੇਸ਼ਾ ਇੱਕ ਗੱਲ ਜ਼ਰੂਰ ਕਹਿੰਦੇ ਰਹੇ ਨੇ ਕਿ ਉਹਨਾਂ ਕੋਲ ਬਹੁਤ ਪੁਖਤਾ ਸਬੂਤ ਨੇ, ਲੇਕਿਨ ਜੇ ਪੁਖਤਾ ਸਬੂਤ ਸਨ ਤਾਂ ਜ਼ਮਾਨਤ ਕਿਸ ਤਰ੍ਹਾਂ ਹੋਈ? ਲੇਕਿਨ ਕਿਤੇ ਨਾ ਕਿਤੇ ਇਹ ਜਾਂਚ ਦਾ ਵਿਸ਼ਾ ਵੀ ਹੋ ਸਕਦਾ। ਔਰ ਲਗਾਤਾਰ ਹੀ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਜੋ ਉਹਨਾਂ ਦੇ ਵਰਕਰਾਂ ਦੇ ਵਿੱਚ ਖੁਸ਼ੀ ਹੈ, ਉਸ ਨੂੰ ਵੇਖਣ ਵਾਸਤੇ ਵੀ ਲੋਕ ਜਿਹੜੇ ਨੇ ਉਹ ਜ਼ਰੂਰ ਪਹੁੰਚਦੇ ਹੋਏ ਨਜ਼ਰ ਆ ਰਹੇ ਹਨ। ਬਿਕਰਮ ਸਿੰਘ ਮਜੀਠੀਆ ਕਿਸ ਤਰ੍ਹਾਂ ਅੰਮ੍ਰਿਤਸਰ ਤੱਕ ਪਹੁੰਚਦੇ, ਕਿਉਂਕਿ ਪਿਛਲੀ ਵਾਰ ਜਦੋਂ ਬਿਕਰਮ ਸਿੰਘ ਮਜੀਠੀਆ ਰਿਹਾ ਹੋ ਕੇ ਆਏ ਸਨ, ਉਸ ਵੇਲੇ ਵੀ ਬਹੁਤ ਵੱਡਾ ਜਿਹੜਾ ਸੀਗਾ ਵਰਕਰਾਂ ਦਾ ਜੋਸ਼ ਜਿਹੜਾ ਸੀਗਾ ਉਹ ਦੇਖਣ ਨੂੰ ਮਿਲਿਆ ਸੀ। ਗੋਲਡਨ ਗੇਟ ਤੱਕ ਲਗਾਤਾਰ ਹੀ ਬਹੁਤ ਸਾਰੇ ਵਰਕਰ ਜਿਹੜੇ ਸੀ ਉੱਥੇ ਨਜ਼ਰ ਆਏ ਸਨ। ਲੇਕਿਨ ਜਿੱਦਾਂ ਹੀ ਇੱਕ ਸੂਚਨਾ ਕੱਲ ਪਤਾ ਲੱਗੀ, ਉਸ ਤੋਂ ਬਾਅਦ ਲਗਾਤਾਰ ਹੀ ਬਿਕਰਮ ਸਿੰਘ ਮਜੀਠੀਆ ਦੇ ਘਰ ਦੇ ਵਿੱਚ ਵਰਕਰਸ ਜਿਹੜੇ ਨੇ ਉਹ ਪਹੁੰਚਣਾ ਸ਼ੁਰੂ ਹੋਏ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਜੋ ਝੂਠੇ ਕੇਸ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਨੂੰ ਫਸਾਇਆ ਗਿਆ, ਉਸ ਨੂੰ ਲੈ ਕੇ ਹੁਣ ਦੁਬਾਰਾ ਤੋਂ ਮਾਨਹਾਨੀ ਜਿਹੜੀ ਹੈ ਉਹ ਵੀ ਕੀਤੀ ਜਾ ਸਕਦੀ। ਲੇਕਿਨ ਕਿਤੇ ਨਾ ਕਿਤੇ ਹੁਣ ਬਿਕਰਮ ਸਿੰਘ ਮਜੀਠੀਆ ਬਾਹਰ ਨਿਕਲੇ, ਕਿਸ ਤਰ੍ਹਾਂ ਤੰਜ ਕੱਸਣਗੇ ਇਹ ਤਾਂ ਸਮਾਂ ਦੱਸੇਗਾ, ਲੇਕਿਨ ਘਰ ਦੇ ਵਿੱਚ ਖੁਸ਼ੀ ਦੀ ਲਹਿਰ ਜ਼ਰੂਰ ਪਾਈ ਜਾ ਰਹੀ ਹੈ। ਕੈਮਰਾ ਪਰਸਨ ਰਾਜੀਵ ਦੇ ਨਾਲ ਗੁਰਪ੍ਰੀਤ ਸਿੰਘ, punjabi lok channel, ਅੰਮ੍ਰਿਤਸਰ ਸਾਹਿਬ।